The Gyan T V channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਭਾਈ ਅੰਮ੍ਰਿਤਪਾਲ ਸਿੰਘ ਬਣ ਸਕਦੇ ਨੇ ਮੋਦੀ ਸਰਕਾਰ ਦੇ ਵਿੱਚ ਇੱਕ ਵੱਡੇ ਮੰਤਰੀ, ਬਸ ਇਹ ਸ਼ਰਤ ਮੰਨਣ ਲਈ ਬੋਲਿਆ ਏ ਅਮਿਤ ਸ਼ਾਹ ਨੇ ਭਾਈ ਸਾਹਿਬ ਦੇ ਮਾਪਿਆਂ ਨੂੰ। ਸੋ ਹਾਲਾਂਕਿ ਉਹਨਾਂ ਦੀ ਰਿਹਾਈ ਵੀ ਜਿਹੜੀ ਹੈ ਪੱਕੇ ਤੌਰ ਤੇ ਹੋ ਜਾਵੇਗੀ। ਇਹ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਲਗਾਤਾਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਚਰਚਾ ਦਾ ਵਿਸ਼ਾ ਬਣੇ ਹੋਏ ਨੇ, ਜਿਨ੍ਹਾਂ ਨੇ ਖਡੂਰ ਸਾਹਿਬ ਤੋਂ ਵੱਡੀ ਇਤਿਹਾਸਕ ਜਿੱਤ ਜਿਹੜੀ ਹੈ ਦਰਜ ਕੀਤੀ ਹੈ। ਹਾਲਾਂਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚੋਂ ਦੋ ਆਜ਼ਾਦ ਉਮੀਦਵਾਰ ਜਿੱਤੇ ਨੇ, ਜਿਨ੍ਹਾਂ ਨੇ ਬਹੁਤ ਵੱਡੀ ਜਿਹੜੀ ਹੈ ਧੱਕ ਪਾਈ ਹੈ। ਹਾਲਾਂਕਿ ਫਰੀਦਕੋਟ ਤੇ ਖਡੂਰ ਸਾਹਿਬ ਦੇ ਵਿੱਚੋਂ ਦੋ ਆਜ਼ਾਦ ਉਮੀਦਵਾਰ ਜਿੱਤੇ ਨੇ। ਹਾਲਾਂਕਿ ਮੋਦੀ ਸਰਕਾਰ ਉਹਨਾਂ ਦੋਨਾਂ ਨੂੰ ਅਪਰੋਚ ਕਰ ਰਹੀ ਹੈ, ਹਾਲਾਂਕਿ ਮਿਨਿਸਟਰੀ ਦੇਣ ਦੇ ਲਈ, ਹਾਲਾਂਕਿ ਬੀਜੇਪੀ ਜਿਹੜੀ ਹੈ ਆਫਰ ਦੇ ਰਹੀ ਹੈ, ਕਿਉਂਕਿ ਦੋ ਆਜ਼ਾਦ ਨੇ, ਕਿਸੇ ਪਾਰਟੀ ਦੇ ਨਾਲ ਉਹਨਾਂ ਦਾ ਕੋਈ ਸੰਬੰਧ ਨਹੀਂ ਹੈ। ਹਾਲਾਂਕਿ ਇਹ ਚੀਜ਼ਾਂ ਜਿਹੜੀਆਂ ਨੇ ਬਿਲਕੁਲ ਸਾਫ਼ ਨੇ ਕਿ ਜੋ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ ਨੇ, ਉਹਨਾਂ ਨੂੰ ਬੀਜੇਪੀ ਜਿਹੜੀ ਹੈ ਆਪਣੇ ਵਿੱਚ ਰਲੇਵਾਂ ਕਰਨ ਦੇ ਲਈ ਕਹਿ ਰਹੀ ਹੈ। ਹਾਲਾਂਕਿ ਵੱਡੀ ਮਿਨਿਸਟਰੀ ਦੇਣ ਦੀ ਜਿਹੜੀ ਹੈ ਉਹਨਾਂ ਨੂੰ ਗੱਲ ਹੋ ਰਹੀ ਹੈ। ਪਰ ਜੇ ਗੱਲ ਕਰੀਏ ਕਿ ਭਾਈ ਅੰਮ੍ਰਿਤਪਾਲ ਸਿੰਘ ਰਾਜੀ ਹੋ ਜਾਣਗੇ, ਤਾਂ ਇਹ ਗੱਲ ਬੀਬੀ ਪਰਮਜੀਤ ਕੌਰ ਖਾਲੜਾ ਨੇ ਪਹਿਲਾਂ ਹੀ ਸਪਸ਼ਟ ਕਰ ਦਿੱਤੀ ਹੈ। ਉਹਨਾਂ ਦਾ ਮੰਨਣਾ ਹੈ ਕਿ ਬੀਬੀ ਪਰਮਜੀਤ ਕੌਰ ਖਾਲੜਾ ਕਹਿ ਚੁੱਕੇ ਨੇ ਕੁਝ ਸ਼ਰਤਾਂ ਦੇ ਆਧਾਰ ਤੇ, ਜਿਨ੍ਹਾਂ ਦੇ ਵਿੱਚ ਪੰਜਾਬ ਦਾ ਭਲਾ ਛੁਪਿਆ ਹੋਵੇ, ਜਿਨ੍ਹਾਂ ਜਿਸ ਤੋਂ ਪੰਜਾਬ ਨੂੰ ਬਹੁਤ ਵੱਡੀ ਜਿਹੜੀ ਹੈ ਕੋਈ ਅਹੁਦੇਦਾਰੀ ਮਿਲੇ, ਪੰਜਾਬ ਨੂੰ ਕੋਈ ਵੱਡਾ ਜਿਹੜਾ ਹੈ ਇੱਕ ਤੋਹਫਾ ਦੇਵੇ। ਹਾਲਾਂਕਿ ਫਿਰ ਕੁਝ ਸ਼ਰਤਾਂ ਜਿਹੜੀਆਂ ਰੱਖੀਆਂ ਜਾਣਗੀਆਂ, ਉਹਨਾਂ ਸ਼ਰਤਾਂ ਦੇ ਆਧਾਰ ਤੇ ਕੁਝ ਫੈਸਲੇ ਜਿਹੜੇ ਨੇ ਹੋ ਸਕਦੇ ਨੇ ਦਿੱਲੀ ਦੇ ਨਾਲ, ਪਰ ਉੱਦਾਂ ਦਿੱਲੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਹਾਲਾਂਕਿ ਜੋ ਸੰਗਤ ਦੇ ਲਈ ਉਹਨਾਂ ਨੇ ਕਾਰਜ ਉਲੀਕੇ ਨੇ, ਉਹ ਕਾਰਜ ਉਹ ਜ਼ਰੂਰ ਕਰਨਗੇ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦਾ ਨਾਮ ਸਭ ਤੋਂ ਉੱਪਰ ਚੱਲ ਰਿਹਾ ਹੈ, ਕਿਉਂਕਿ ਖਡੂਰ ਸਾਹਿਬ ਤੋਂ ਬੜੀ ਵੱਡੀ ਲੀਡ ਦੇ ਜਿਹੜੀ ਹੈ ਜਿੱਤੇ ਨੇ, ਇੱਕ ਲੱਖ ਸਤਾਨਵੇਂ ਹਜ਼ਾਰ ਇੱਕ ਸੌ ਵੀਹ ਵੋਟਾਂ ਦੇ ਨਾਲ ਜਿੱਤੇ ਨੇ। ਕੁਲਬੀਰ ਸਿੰਘ ਜੀਰਾ ਨੂੰ ਦੂਸਰੇ ਨੰਬਰ ਤੇ ਕੀਤਾ ਹੈ। ਲਾਲਜੀਤ ਸਿੰਘ ਭੁੱਲਰ ਆਪ ਦੇ ਮੰਤਰੀ ਤੀਸਰੇ ਨੰਬਰ ਤੇ ਰਹੇ ਨੇ ਤੇ ਵੱਡੀ ਲੀਡ ਦੇ ਨਾਲ ਜਿੱਤੇ ਨੇ। ਉਧਰ ਦੂਜੇ ਪਾਸੇ ਸਰਬਜੀਤ ਸਿੰਘ ਖਾਲਸਾ ਵੀ ਵੱਡੀ ਲੀਡ ਦੇ ਨਾਲ ਜਿੱਤੇ ਨੇ। ਦੋਨਾਂ ਨੂੰ ਬੀਜੇਪੀ ਸਰਕਾਰ ਸੈਂਟਰ ਦੇ ਵਿੱਚ ਮਿਨਿਸਟਰੀ ਦੇ ਸਕਦੀ ਹੈ। ਇਦਾਂ ਦੀਆਂ ਚੀਜ਼ਾਂ ਬੜੇ ਵੱਡੇ ਪੱਧਰ ਤੇ ਸਾਹਮਣੇ ਆ ਰਹੀਆਂ ਨੇ। ਹਰ ਪਾਸੇ ਜਿਹੜਾ ਹੈ ਉਹ ਆਪਾਂ ਸਾਰੀਆਂ ਚੀਜ਼ਾਂ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਹੁਣ ਨਾਲ ਹੀ ਜੇ ਗੱਲ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਜਿੱਥੇ ਲਗਾਤਾਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬਣੇ ਹੋਏ ਨੇ, ਉਹਨਾਂ ਨੂੰ ਆਪਣੀ ਜਿੱਤ ਦਾ ਪਤਾ ਲੱਗ ਚੁੱਕਿਆ, ਉਹਨਾਂ ਨੇ ਸੰਗਤ ਦਾ ਧੰਨਵਾਦ ਵੀ ਕੀਤਾ, ਪਰ ਆਖਰਕਾਰ ਸਭ ਤੋਂ ਪਹਿਲਾਂ ਉਹਨਾਂ ਤੋਂ ਐਨ ਐਸ ਏ ਸੂਬਾ ਸਰਕਾਰ ਖਤਮ ਕਰੇਗੀ। ਜੇਕਰ ਭਾਈ ਅੰਮ੍ਰਿਤਪਾਲ ਸਿੰਘ ਮਿਨਿਸਟਰੀ ਨੂੰ ਹਾਂ ਕਰ ਦਿੰਦੇ ਨੇ, ਸ਼ਰਤਾਂ ਤੈਅ ਹੋ ਜਾਂਦੀਆਂ ਨੇ, ਤਾਂ ਸੂਬਾ ਸਰਕਾਰ ਨੂੰ ਐਨ ਐਸ ਏ ਖਤਮ ਕਰਨਾ ਹੋਏਗਾ, ਕਿਉਂਕਿ ਉਹਨਾਂ ਤੋਂ ਐਨਐਸਏ ਜਿਹੜਾ ਹੈ ਉਹ ਖਤਮ ਕਰੇਗੀ ਪੰਜਾਬ ਸਰਕਾਰ, ਫਿਰ ਉਹਨਾਂ ਨੂੰ ਪੰਜਾਬ ਤੋਂ ਮਿਨਿਸਟਰੀ ਤੱਕ ਲੈ ਕੇ ਜਾਣ ਦਾ ਕੰਮ ਜਿਹੜਾ ਹੈ ਉਹ ਸੈਂਟਰ ਗਵਰਨਮੈਂਟ ਕਰੇਗੀ। ਫਿਰ ਜਿਹੜਾ ਹੈ ਮਿਨਿਸਟਰੀ ਉਹਨਾਂ ਨੂੰ ਦਿੱਤੀ ਜਾਵੇਗੀ, ਕੁਝ ਸ਼ਰਤਾਂ ਦੇ ਆਧਾਰ ਤੇ ਹੋ ਸਕਦਾ। ਸੂਤਰਾਂ ਦੇ ਮੁਤਾਬਕ ਇਹ ਗੱਲਬਾਤ ਚੱਲ ਰਹੀ ਹੈ, ਸਾਰੇ ਹੀ ਕੁਝ ਦਿਨਾਂ ਦੇ ਵਿੱਚ ਇਹ ਸਾਰਾ ਕੁਝ ਜਿਹੜਾ ਹੈ ਸਾਫ਼ ਹੋ ਜਾਏਗਾ। The Gyan TV channel ਦੇ ਨਾਲ ਬਣੇ ਰਹੋ ਜੀ, ਧੰਨਵਾਦ।